ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਹੈ ਜੀ ਮੁੰਡੇ ਅਤੇ ਕੁੜੀਆਂ ਦੇ। ਚਾਰ ਕੁੜੀਆਂ ਦੇ ਨਵੇਂ ਰਿਸ਼ਤੇ ਹੈ ਜੀ, ਤਿੰਨ ਘਰੇਲੂ ਜੱਟ ਸਿੱਖ ਪਰਿਵਾਰ ਤੋਂ ਆ ਤੇ ਚੌਥਾ ਰਿਸ਼ਤਾ ਰਾਮਗੜੀਆ ਪਰਿਵਾਰ ਤੋਂ ਕੁੜੀ ਦਾ ਹੈਗਾ। ਉਸ ਤੋਂ ਬਾਅਦ ਰਿਸ਼ਤੇ ਮੁੰਡਿਆਂ ਦੇ ਆ। ਫਾਈਲ ਨੰਬਰ ਅਨੁਸਾਰ ਰਿਸ਼ਤਾ ਨੋਟ ਕਰ ਲਿਆ ਕਰੋ ਜੀ। ਰਿਸ਼ਤਾ ਜੇ ਕਿਸੇ ਪਰਿਵਾਰ ਨੇ ਵਿਚੋਲੇ ਜਰੀਏ ਲੈਣਾ ਜਾਂ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਦੋ ਸੌ ਨੱਬੇ ਨੰਬਰ ਫਾਈਲ, ਨਾਮ ਹਰਸਿਮਰਨ ਕੌਰ, ਜ਼ਿਲ੍ਹਾ ਮਾਨਸਾ, ਏਰੀਆ ਸਰਦੂਲਗੜ੍ਹ, ਏਜ ਤੇਈ ਸਾਲ, ਡੇਟ ਆਫ ਬਰਥ ਦਸ ਦਸ ਦੋ ਹਜ਼ਾਰ ਦੋ ਦਾ, ਬੋਰਨ ਕਾਸਟ ਜੱਟ ਸਿੱਖ, ਗੋਤ ਮਾਨ, study plus two, diploma in D C A plus P T E with overall sixty score. Father name Jasvir Singh, work ਪਾਠੀ ਹੈ ਜੀ ਗੁਰਦੁਆਰਾ ਸਾਹਿਬ ਦੇ। Mother name Sarabjit Kaur, work housewife. Now am teacher, passion teaching ਦਾ। ਮੰਗ ਹੈ ਜੀ ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਤੇ ਜ਼ਮੀਨ ਪੰਜ ਕਿੱਲੇ ਤੱਕ ਹੋਵੇ। ਦੋ ਸੌ ਨੱਬੇ ਨੰਬਰ ਫਾਈਲ ਕਹਿ ਕੇ ਰਿਸ਼ਤਾ ਲੈਣਾ ਸਾਡੇ ਤੋਂ। ਅਗਲਾ ਰਿਸ਼ਤਾ ਆਇਆ ਦੋ ਸੌ ਇਕਾਨਵੇਂ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਦੋ ਸੱਤ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਪਲੱਸ ਟੂ ਪਾਸ। ਕੁੜੀ ਘਰ ਦਾ ਕੰਮਕਾਰ ਜਾਣਦੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਮੈਰਿਡ, ਇੱਕ ਭਰਾ ਮੈਰਿਡ ਹੈ। ਮੰਗ ਹੈ ਜੀ ਮੁੰਡਾ ਖੇਤੀਬਾੜੀ ਵਾਲਾ ਹੋਵੇ ਤੇ ਜਾਂ ਫਿਰ ਕੋਈ ਪ੍ਰਾਈਵੇਟ ਕੰਮਕਾਰ ਕਰਦਾ ਹੋਵੇ, ਤਿੰਨ ਤੋਂ ਚਾਰ ਕਿੱਲੇ ਜ਼ਮੀਨ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ। ਸੌਰੀ, ਤਿੰਨ ਤੋਂ ਚਾਰ ਕਿੱਲੇ ਜ਼ਮੀਨ ਹੋਵੇ ਮੁੰਡੇ ਕੋਲ, ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ ਹੀ ਰਿਸ਼ਤਾ ਹੈਗਾ, ਵਿਆਹ ਵਧੀਆ ਕਰਨਾ ਕੁੜੀ ਦਾ ਜੀ। ਅਗਲੇ ਰਿਸ਼ਤਾ ਆਇਆ ਦੋ ਸੌ ਬਾਨਵੇਂ ਨੰਬਰ ਫਾਈਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਹਰਜੀਤ ਕੌਰ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ ਬਾਰਾਂ ਦਸ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ, ਪਰਿਵਾਰ 'ਚ ਮਾਤਾ ਪਿਤਾ, ਭਰਾ ਮੈਰਿਡ। ਮੰਗ ਹੈ ਜੀ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਮੁੰਡਾ ਕੈਨੇਡਾ ਗਿਆ ਹੋਵੇ ਤੇ ਜ਼ਮੀਨ ਪੰਜ ਕਿੱਲੇ ਤੱਕ ਹੋਵੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ। ਕੁੜੀ ਅੱਗੇ ਬੀਐਸਸੀ ਨਰਸਿੰਗ ਦੀ ਪੜ੍ਹਾਈ ਕਰ ਰਹੀ ਹੈ, ਲਾਸਟ ਸਾਲ ਰਹਿ ਗਿਆ ਹੈਗਾ। ਅਗਲਾ ਰਿਸ਼ਤਾ ਆਇਆ ਦੋ ਸੌ ਤਿਰਾਨਵੇਂ ਨੰਬਰ ਫਾਈਲ, ਨਾਮ ਮਨਦੀਪ ਕੌਰ ਕਲਸੀ, ਕਾਸਟ ਹੈ ਰਾਮਗੜੀਆ ਮਿਸਤਰੀ, ਡੇਟ ਆਫ ਬਰਥ ਪੱਚੀ ਨੌਂ ਦੋ ਹਜ਼ਾਰ ਇੱਕ, ਹਾਈਟ ਪੰਜ ਫੁੱਟ ਚਾਰ inch, study one year computer course in business management, one year diploma in culinary management. Father occupation contractor, father ਹੈ ਜੀ ਆਕੂਪੇਸ਼ਨ ਕੰਟਰੈਕਟਰ।
Mother occupation boutique work, sibling one brother unmarried, need a private job or a government job, P R of any country or a own business. ਦੋ ਸੌ ਤਿਰਾਨਵੇਂ ਨੰਬਰ ਫਾਈਲ ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਲੈਣਾ। ਇਹ ਰਿਸ਼ਤੇ ਸੀ ਜੀ ਘਰੇਲੂ ਅੱਜ ਦੇ ਕੁੜੀਆਂ ਦੇ। ਅਗਲੇ ਰਿਸ਼ਤੇ ਹੈ ਜੀ ਮੁੰਡਿਆਂ ਦੇ, ਬਹੁਤ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਆ। ਪਰਿਵਾਰ ਵਾਲਿਆਂ ਨੂੰ ਸੰਪਰਕ ਜ਼ਰੂਰ ਕਰਿਆ ਕਰੋ ਕੁੜੀ ਵਾਲੇ। ਨਿਊਜ਼ੀਲੈਂਡ ਪੀਆਰ ਮੁੰਡੇ ਦਾ ਰਿਸ਼ਤਾ ਹੈਗਾ ਜੀ। ਬਾਹਠ ਸੌ ਪੈਂਹਠ ਨੰਬਰ ਫਾਈਲ, ਨਾਮ ਸਿੰਘ ਜੀ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਦਿਓਲ, ਡੇਟ ਆਫ ਬਰਥ ਉਨੱਤੀ ਜੁਲਾਈ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ, ਭੈਣ ਭਰਾ ਕੋਈ ਨਹੀਂ, ਕੰਮ ਲੈਬ ਟੈਕਨੀਸ਼ੀਅਨ, ਇਨ ਇਨਕਮ ਆ ਜੀ ਸੱਠ ਲੱਖ ਐਨੂਅਲ, ਜ਼ਮੀਨ ਦੋ ਕਿੱਲੇ, ਨਿਊਜ਼ੀਲੈਂਡ ਪੀਆਰ, ਫਾਦਰ ਜੌਬ ਕਰਦੇ ਨੇ, ਮਦਰ ਹਾਊਸਵਾਈਫ। ਚਾਹੇ ਲੜਕੀ ਨਿਊਜ਼ੀਲੈਂਡ ਹੋਵੇ, ਏਰੀਏ ਨੂੰ ਪਹਿਲ ਆ, ਸੰਗਰੂਰ, ਪਟਿਆਲਾ, ਮਲੇਰਕੋਟਲਾ, ਬਰਨਾਲਾ ਏਰੀਏ ਨੂੰ ਪਹਿਲ ਆ, ਕੁੜੀ ਪੋਸਟ ਗ੍ਰੈਜੂਏਟ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਨਵੇਂ ਸੱਤ ਸੌ ਤਿਰਾਨਵੇਂ ਅਠੱਤਰ ਛੇ ਸੌ ਇਕਤਾਲੀ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਛਿਆਹਠ ਨੰਬਰ ਫਾਈਲ, ਜ਼ਿਲ੍ਹਾ ਫਾਜ਼ਿਲਕਾ, ਜਲਾਲਾਬਾਦ ਰੋਡ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਛੇ ਅੱਠ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ ਆਈਟੀਆਈ, ਵੱਡਾ ਭਰਾ ਵਿਆਹਿਆ ਹੈਗਾ, ਸਵਾ ਪੰਜ ਕਿੱਲੇ ਜ਼ਮੀਨ ਆ, ਪਲੱਸ ਦੁਕਾਨਾਂ ਨੇ ਤੇ ਨੇੜੇ ਸ਼ਹਿਰ 'ਚ ਆ। ਜ਼ਮੀਨ ਸ਼ਹਿਰ ਦੀ ਤਿੰਨ ਕਿੱਲੇ ਆ, ਕੰਮ ਆਪਣਾ ਬਿਜ਼ਨਸ ਹੈ। ਮੁੰਡਾ ਵਧੀਆ ਸਿੱਖ ਸਰਦਾਰ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਦਸ ਤੋਂ ਬਾਰਾਂ ਪੜ੍ਹੀ ਹੋਵੇ, ਘਰ ਦਾ ਕੰਮਕਾਰ ਆਉਂਦਾ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਬਾਹਠ ਪੱਚੀ ਤਿੰਨ ਸੌ ਪੰਜ। ਅਗਲਾ ਰਿਸ਼ਤਾ ਆਇਆ ਬਾਹਠ ਸੌ ਸਤਾਹਠ ਨੰਬਰ ਫਾਈਲ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਕਾਸਟ ਜੱਟ ਸਿੱਖ, ਮੁੰਡਾ ਪੱਗ ਬੰਨ੍ਹਦਾ ਗਾ, ਨਸ਼ੇ ਤੋਂ ਰਹਿਤ ਆ, ਡੇਟ ਆਫ ਬਰਥ ਆ ਪੱਚੀ ਦੋ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਵੈਸ਼ਨੂੰ ਪਰਿਵਾਰ ਆ, ਮਾਤਾ ਤੇ ਪਿਤਾ, ਭੈਣ ਵਿਆਹੀ ਆ, ਪੜ੍ਹਾਈ ਐਮ ਏ ਪੰਜਾਬੀ, ਇੱਕ ਸਾਲ ਕੰਪਿਊਟਰ ਡਿਪਲੋਮਾ, ਜ਼ਮੀਨ ਪਿੰਡ 'ਚ ਢਾਈ ਕਿੱਲੇ ਤੇ ਦਸ ਕਿੱਲੇ ਰਾਜਸਥਾਨ 'ਚ ਨੇ। ਕੰਮ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਹੈਗਾ ਤੇ ਨਾਲ ਖੇਤੀ ਵੀ ਕਰਦਾ ਗਾ। ਮੰਗ ਹੈ ਜੀ ਵੈਸ਼ਨੂੰ ਪਰਿਵਾਰ ਦੀ ਸੋਹਣੀ ਸੁਸ਼ੀਲ ਜੱਟ ਸਿੱਖ ਕਾਸਟ ਦੀ ਲੜਕੀ ਹੋਵੇ, ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਵੇ ਅਤੇ ਕੱਦ ਪੰਜ ਫੁੱਟ ਚਾਰ ਤੋਂ ਘੱਟ ਨਾ ਹੋਵੇ, ਲੜਕੀ ਨੂੰ ਰਸੋਈ ਦਾ ਕੰਮਕਾਰ ਜ਼ਰੂਰ ਆਉਂਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਸੰਤਾਲੀ ਚੌਂਤੀ ਤਿੰਨ ਸੌ ਬਿਆਲੀ। ਅਗਲਾ ਰਿਸ਼ਤਾ ਆਇਆ ਬਾਹਠ ਸੌ ਅਠਾਹਠ ਨੰਬਰ ਫਾਈਲ, ਜ਼ਿਲ੍ਹਾ ਫਾਜ਼ਿਲਕਾ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਬਾਈ ਜੂਨ ਉੱਨੀ ਸੌ ਨੜਿਨਵੇਂ, ਹਾਈਟ ਛੇ ਫੁੱਟ, ਪੜ੍ਹਾਈ qualification M S C chemistry from Punjabi University Chandigarh, job lecturer at Aakash Institute, father farmer, mother housewife, ਜ਼ਮੀਨ ਬਾਈ ਕਿੱਲੇ।
ਮੁੰਡਾ ਵਧੀਆ ਸਿੱਖ ਸਰਦਾਰ ਹੈ, ਅੰਮ੍ਰਿਤ ਛਕਿਆ ਹੋਇਆ, ਵਧੀਆ ਜੌਬ ਹੈ, ਵਧੀਆ ਘਰ-ਬਾਰ ਬਣਿਆਗਾ। ਮੰਗ ਹੈ ਕੁੜੀ ਦਾ ਅੰਮ੍ਰਿਤ ਛਕਿਆ ਹੋਵੇ, ਜੇ ਨਹੀਂ ਤਾਂ ਫਿਰ ਵਿਆਹ ਤੋਂ ਬਾਅਦ ਛਕੇ। ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਅਠੱਤਰ ਇੱਕ ਸੌ ਚਾਲੀ ਉਣਹੱਤਰ ਚਾਰ ਸੌ ਵੀਹ ਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤੇ ਵਾਸਤੇ ਹੋਰ ਵਧੇਰੇ ਜਾਣਕਾਰੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਬਾਹਠ ਸੌ ਉਣਹੱਤਰ ਨੰਬਰ ਫਾਈਲ, ਜ਼ਿਲ੍ਹਾ ਮੋਹਾਲੀ, ਬਰਥ ਪਲੇਸ ਪਠਾਨਕੋਟ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਰਿਹਾਇਸ਼ ਹੁਣ ਇਸ ਟਾਈਮ ਮੋਹਾਲੀ ਆ, ਗੋਤ ਗੁਰਾਇਆ, study graduation pass, date of birth ਗਿਆਰਾਂ ਤਿੰਨ ਉੱਨੀ ਸੌ ਬਾਨਵੇਂ, ਹਾਈਟ ਇੱਕ ਸੌ ਬਿਆਸੀ centimetre, profession property dealer, salary ਤਿੰਨ ਤੋਂ ਚਾਰ ਲੱਖ per annum, mother housewife, father army retire ਤੇ ਫਰੋਮ ਪੰਜਾਬ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਤੇ ਨਸ਼ੇ ਪੱਤੇ ਤੋਂ ਰਹਿਤ ਆ। ਮੁੰਡਾ ਸਿਰੋਂ ਮੋਨਾ ਗਾ ਤੇ ਵਧੀਆ ਸੋਹਣੀ ਕੋਠੀ ਪਾਈ ਆ, ਜ਼ਮੀਨ ਵੀ ਵਧੀਆ ਹੈਗੀ। ਮੰਗ ਆ ਕੁੜੀ ਵਧੀਆ ਸਿਆਣੀ ਤੇ ਸਮਝਦਾਰ, ਪੜ੍ਹੀ ਲਿਖੀ ਹੋਵੇ, ਬੀਏ ਤੱਕ ਪੜ੍ਹਾਈ ਕਰੀ ਹੋਵੇ, ਬਾਕੀ ਘਰ-ਬਾਰ ਸਾਂਭਣ ਵਾਲੀ ਹੋਵੇ। ਮੁੰਡੇ ਨੇ ਫੋਰਨ ਨਹੀਂ ਜਾਣਾ, ਰਿਸ਼ਤਾ ਸਿਰਫ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਸੱਤਰ ਦੋ ਸੌ ਤੇਰਾਂ ਬਾਨਵੇਂ ਦੋ ਸੌ ਇਕਾਨਵੇਂ। ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਸੱਤਰ ਨੰਬਰ ਫਾਈਲ, ਜ਼ਿਲ੍ਹਾ ਜਲੰਧਰ, ਨਾਮ ਸੰਦੀਪ ਮਿਗਲਾਨੀ, ਕਾਸਟ ਅਰੋੜੇ ਖੱਤਰੀ, ਗੋਤ ਆ ਮਿਗਲਾਨੀ, ਡੇਟ ਆਫ ਬਰਥ ਆ ਪੱਚੀ ਦੋ ਉੱਨੀ ਸੌ ਇਕਾਨਵੇਂ। ਕੰਮ ਆ ਜੀ ਮੁੰਡੇ ਦਾ ਆਪਣਾ ਬਿਜ਼ਨਸ ਹੈ। ਫਾਦਰ ਸਾਹਿਬ ਐਕਸਪਾਇਰ ਨੇ, ਮਾਤਾ ਹਾਊਸਵਾਈਫ, ਤਿੰਨ ਭੈਣਾਂ ਮੈਰਿਡ, ਇੱਕ ਭਰਾ ਮੈਰਿਡ। ਆਮਦਨ ਮੁੰਡੇ ਦੀ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਮਹੀਨੇ ਦੀ। ਘਰ ਵਧੀਆ ਡਬਲ ਸਟੋਰੀ ਤੇ ਕੁੜੀ ਸਿੰਪਲ ਤੇ ਸਿਆਣੀ ਹੋਵੇ ਤੇ ਬਾਰਾਂ ਤੱਕ ਜਾਂ ਫਿਰ ਬੀਏ ਤੱਕ ਪੜ੍ਹਾਈ ਕਰੀ ਹੋਵੇ, ਘਰੇਲੂ ਕੰਮਕਾਰ ਆਉਂਦਾ ਹੋਵੇ, ਦੁਕਾਨ ਦੀ ਸ਼ਾਪ ਤੇ ਬੈਠ ਕੇ ਕੰਮ ਕਰ ਸਕਦੀ ਹੋਵੇ ਜਾਂ ਫਿਰ ਘਰੇਲੂ ਕੰਮ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅੱਸੀ ਪੰਜ ਸੌ ਛਿਆਲੀ ਚਾਲੀ ਪੰਜ ਸੌ ਬਾਨਵੇਂ। ਅਗਲਾ ਰਿਸ਼ਤਾ ਆਇਆ ਬਾਹਠ ਸੌ ਇਕਹੱਤਰ ਨੰਬਰ ਫਾਈਲ, ਜ਼ਿਲ੍ਹਾ ਮੋਗਾ, ਨਾਮ ਸਿੰਘ, ਮੁੰਡੇ ਦੀ ਕਾਸਟ ਆ ਸੁਨਿਆਰੇ ਸਿੱਖ, ਡੇਟ ਆਫ ਬਰਥ ਤਿੰਨ ਇੱਕ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਉਸ ਤੋਂ ਬਾਅਦ I T I diploma, job manager in A U bank, salary salary ਪੰਤਾਲੀ ਹਜ਼ਾਰ ਮਹੀਨੇ ਦੀ, ਉਸ ਤੋਂ ਉੱਪਰ ਵੀ ਬਣ ਜਾਂਦੇ ਆ। ਪਰਿਵਾਰ 'ਚ ਮਾਤਾ ਜੀ ਹਾਊਸਵਾਈਫ, ਫਾਦਰ ਐਕਸਪਾਇਰ, ਭੈਣਾਂ ਮੈਰਿਡ ਨੇ। ਕੁੜੀ ਦੀ ਜਰਨਲ ਕਾਸਟ ਹੋਵੇ, ਪਹਿਲ ਸੁਨਿਆਰੇ ਹੀ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ, ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਗ੍ਰੈਜੂਏਸ਼ਨ ਤੱਕ ਪੜ੍ਹਾਈ ਕਰੀ ਹੋਵੇ। ਜੇਕਰ ਕੁੜੀ ਪ੍ਰਾਈਵੇਟ ਜੌਬ ਕਰਨਾ ਚਾਹੁੰਦੀ ਹੈ ਤਾਂ ਵੀ ਇਹ ਪਰਿਵਾਰ ਕਰਾ ਦੇਣਗੇ। ਮੁੰਡਾ ਮੋਨਾ ਗਾ, ਸੋਹਣਾ ਸੁਨੱਖਾ। ਪਰਿਵਾਰ ਦਾ ਨੰਬਰ ਨੋਟ ਕਰੋ ਇਕਿਆਸੀ ਨੌ ਸੌ ਅਠਵੰਜਾ ਜ਼ੀਰੋ ਤਿਹੱਤਰ ਜ਼ੀਰੋ ਸੱਤ। marriage bureau ਵਾਲੇ ਇਹਨਾਂ ਨੂੰ ਨਾ ਫੋਨ ਕਰਨ ਜੀ। ਅਗਲੇ ਰਿਸ਼ਤਾ ਆਇਆ ਬਾਹਠ ਸੌ ਬਹੱਤਰ ਨੰਬਰ ਫਾਈਲ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਸਚਦੇਵ, ਮੰਗਲੀਕ ਹੈ ਮੁੰਡਾ, ਨੇਮ ਕੁਮਾਰ, ਕੁਮਾਰ ਇਹਨਾਂ ਦਾ ਗੋਤ ਆ, ਉਮਰ ਸਤਾਈ ਸਾਲ, ਡੇਟ ਆਫ ਬਰਥ ਇਕੱਤੀ ਸੱਤ ਉੱਨੀ ਸੌ ਸਤਾਨਵੇਂ, ਪੜ੍ਹਾਈ ਪਲੱਸ ਟੂ, ਵਧੀਆ ਇਨਕਮ ਹੈ ਜੀ ਤੇ ਕਾਰੋਬਾਰ ਮੋਬਾਈਲ ਸ਼ਾਪ, ਹਾਈਟ ਪੰਜ ਫੁੱਟ ਨੌਂ ਇੰਚ। ਪਰਿਵਾਰ 'ਚ ਭਰਾ ਇੱਕ ਵੱਡਾ ਮੈਰਿਡ ਆ, ਮਾਤਾ ਤੇ ਪਿਤਾ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ, ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ। ਮੰਗ ਹੈ ਜੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰੇਲੂ, ਪੜ੍ਹੀ ਲਿਖੀ। ਪਰਿਵਾਰ ਦੇ ਦੋ ਨੰਬਰ ਆ, ਨੋਟ ਕਰੋ, ਤਿਰਾਸੀ ਛੇ ਸੌ ਛੇ ਜ਼ੀਰੋ ਛਿਆਹਠ ਉਨਤਾਲੀ ਜਾਂ ਫਿਰ ਇਸ ਨੰਬਰ ਤੇ ਨੜਿਨਵੇਂ ਇੱਕ ਸੌ ਛਿਆਲੀ ਪੰਦਰਾਂ ਸੱਤ ਸੌ ਉਣਾਨਵੇਂ। ਅਗਲਾ ਰਿਸ਼ਤਾ ਆਇਆ ਬਾਹਠ ਸੌ ਤਿਹੱਤਰ ਨੰਬਰ ਫਾਈਲ, ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ ਫੂਲ, ਨਾਮ ਸਿੰਘ, ਕਾਸਟ ਅਰੋੜਾ ਸਿੱਖ, ਗੋਤ ਮਾਨਕ ਟਾਲਾ, ਉਮਰ ਉਨੱਤੀ ਸਾਲ, ਹਾਈਟ ਪੰਜ ਦਸ, ਪੜ੍ਹਾਈ ਅੱਠ ਪਾਸ। ਭਰਾ ਮੈਰਿਡ, ਉਹ ਘਰ ਜਵਾਈ ਆ, ਭੈਣ ਮੈਰਿਡ ਆ। ਕੰਮ ਆ ਜੀ ਮੁੰਡੇ ਦਾ ਕਰਿਆਨੇ ਦੀ ਦੁਕਾਨ ਆਪਣੀ, ਆਮਦਨ ਤੀਹ ਤੋਂ ਪੈਂਤੀ ਹਜ਼ਾਰ ਪ੍ਰਤੀ ਮਹੀਨਾ, ਜ਼ਮੀਨ ਚਾਰ ਕਨਾਲਾਂ। ਮੰਗ ਹੈ ਜੀ ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਸਿਆਣੀ ਤੇ ਸਮਝਦਾਰ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਸੀ ਤਿੰਨ ਸੌ ਛਿਹੱਤਰ ਇਕੱਤੀ ਜ਼ੀਰੋ ਸੱਠ। ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਚੁਹੱਤਰ ਨੰਬਰ ਫਾਈਲ, ਜ਼ਿਲ੍ਹਾ ਜਲੰਧਰ, ਨਾਮ ਸਿੰਘ, ਡੇਟ ਆਫ ਬਰਥ ਵੀਹ ਗਿਆਰਾਂ ਉੱਨੀ ਸੌ ਛਿਆਸੀ, ਕੱਦ ਪੰਜ ਦੋ, ਜਾਤ ਟਾਂਕ ਕਸ਼ੱਤਰੀ ਤੇ ਗੋਤ ਹੈ ਜੀ ਕਬੋ ਕੈਥ, ਯੋਗਤਾ ਬੀਕੌਮ, ਨੌਕਰੀ ਆਪਣੀ ਵੈਬਸਾਈਟ ਦਾ ਕੰਮ, ਚੰਗੀ ਆਮਦਨ। ਭਰਾ ਤੇ ਭੈਣ, ਇੱਕ ਭੈਣ ਵਿਆਹੀ ਹੈ, ਮੁੰਡਾ ਅਨਮੈਰਿਡ ਆ। ਜਲੰਧਰ ਛਾਉਣੀ ਵਿਖੇ ਆਪਣਾ ਘਰ ਤੇ ਦੁਕਾਨ ਹੈ। ਮੁੰਡਾ ਨਾਨ ਵੈਜ ਹੈ ਤੇ ਨੋ ਮੰਗਲੀਕ। ਮੰਗ ਹੈ ਜੀ ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਚਾਰ ਸੌ ਉੱਨੀ ਜ਼ੀਰੋ ਇਕਹੱਤਰ ਜ਼ੀਰੋ ਤਿੰਨ। ਅਗਲਾ ਰਿਸ਼ਤਾ ਆਇਆ ਬਾਹਠ ਸੌ ਪਝੱਤਰ ਨੰਬਰ ਫਾਈਲ, ਜ਼ਿਲ੍ਹਾ ਨਵਾਂ ਸ਼ਹਿਰ, ਨਾਮ ਸਿੰਘ ਅੰਮ੍ਰਿਤਧਾਰੀ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਮਰਾ, ਹਾਈਟ ਛੇ ਫੁੱਟ, ਪੜ੍ਹਾਈ plus two pass, date of birth ਤੀਹ ਮਾਰਚ ਉੱਨੀ ਸੌ ਪਚਾਨਵੇਂ, ਕੰਮਕਾਰ ਡਰਾਈਵਰ ਪੁਰਤਗਾਲ, ਤਨਖਾਹ ਜੀ ਇੰਡੀਆ ਰੁਪੀਸ ਸੱਤਰ ਹਜ਼ਾਰ, ਜ਼ਮੀਨ ਪੰਜ ਕਿੱਲੇ ਆ। ਪਰਿਵਾਰ 'ਚ ਮੈਂਬਰ ਤਿੰਨ ਨੇ, ਮਾਤਾ ਜੀ ਨੇ ਤੇ ਸਿਸਟਰ ਆ, ਫਾਦਰ ਜੀ ਐਕਸਪਾਇਰ ਹੈ ਜੀ, ਮਾਤਾ ਹਾਊਸਵਾਈਫ। ਮੁੰਡੇ ਦਾ ਅੰਮ੍ਰਿਤ ਛਕਿਆ ਗਾ। ਮੰਗ ਹੈ ਜੀ ਕੁੜੀ ਗੁਰੂ ਘਰ ਨਾਲ ਜੁੜੀ ਹੋਵੇ, ਅੰਮ੍ਰਿਤਧਾਰੀ ਹੋਵੇ, ਬਹੁਤ ਵਧੀਆ ਗੱਲ ਆ, ਅੰਮ੍ਰਿਤ ਛਕਿਆ ਹੋਵੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਸਿੰਪਲ ਹੋਵੇ ਬਿਲਕੁਲ। ਪਰਿਵਾਰ ਦੀ ਕੋਈ ਮੰਗ ਨਹੀਂ ਜੀ, ਪੜ੍ਹਾਈ ਵਧੀਆ ਕਰੀ ਹੋਵੇ ਕੁੜੀ ਦੀ। ਮੁੰਡਾ ਵਿਆਹ ਤੋਂ ਬਾਅਦ ਆਪਣੇ ਨਾਲ ਵੀ ਰੱਖ ਸਕਦਾ ਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਤਿੰਨ ਸੌ ਇਕਵੰਜਾ ਬਾਨਵੇਂ ਜ਼ੀਰੋ ਤੀਹ ਚੁਤਾਲੀ ਜ਼ੀਰੋ ਪੰਜ।
ਅਗਲਾ ਲਾਸਟ ਰਿਸ਼ਤਾ ਹੈ ਜੀ, ਬਾਹਠ ਸੌ ਛਿਹੱਤਰ ਨੰਬਰ ਫਾਈਲ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਪੱਚੀ ਇੱਕ ਉੱਨੀ ਸੌ ਨੜਿਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਕੰਮ ਆਸਟ੍ਰੇਲੀਆ ਟੀਆਰ ਆਟੋਮੋਬਾਈਲ ਕੰਪਨੀ ਵਿੱਚ, ਸੈਲਰੀ ਵਧੀਆ, ਜ਼ਮੀਨ ਸੱਤ ਕਿੱਲੇ, ਪਰਿਵਾਰ 'ਚ ਇੱਕ ਭੈਣ ਮੈਰਿਡ, ਕੈਨੇਡਾ ਪੀਆਰ ਆ, ਮਾਤਾ ਆਂਗਣਵਾੜੀ ਵਰਕਰ, ਘਰ ਕੋਲ ਸੈਂਟਰ, ਪਿਤਾ ਆਰ ਐਮ ਪੀ ਡਾਕਟਰ, ਘਰ ਕਲੀਨਿਕ। ਰਿਸ਼ਤਾ ਆਸਟ੍ਰੇਲੀਆ ਤੋਂ ਪੀਆਰ ਲੜਕੀ ਜਾਂ ਫਿਰ ਆਰ ਐਨ ਨਰਸਿੰਗ ਜੌਬ ਕਰਦੀ ਲੜਕੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਸੱਤ ਸੌ ਪੰਜਾਹ। ਗੁਰੂ ਕਿਰਪਾ ਮੈਰਿਜ ਬਿਊਰੋ ਦੀ ਨਿਸ਼ਾਨੀ ਰੱਖੋ ਜੀ। ਚੈਨਲ ਦੇ ਉੱਤੇ ਨਾਮ ਸਾਡਾ ਲਿਖਿਆ ਹੋਇਆ ਤੇ ਨੰਬਰ ਵੀ ਨੋਟ ਕਰ ਲਓ ਜੀ, ਜਿਹੜਾ ਅਸੀਂ ਸਕਰੀਨ ਤੇ ਦਿੱਤਾ ਹੋਇਆ ਹੈਗਾ। ਉਸ ਉੱਤੇ ਆਪਣੇ ਰਿਸ਼ਤੇ ਤੁਸੀਂ ਐਡ ਵੀ ਲਗਵਾ ਸਕਦੇ ਹੋ। ਸਾਡੇ ਦੁਆਰਾ ਰਿਸ਼ਤਾ ਮੈਚ ਕਰਕੇ ਵੀ ਪਰਿਵਾਰਾਂ ਨੂੰ ਦਿੱਤਾ ਜਾਂਦਾ ਜੀ। ਧੰਨਵਾਦ ਜੀ।